ਬਾਬਾ ਫਰੀਦ ਆਗਮਨ ਪੁਰਬ ਦੀ ਕੱਲ੍ਹ ਸਮਾਪਤੀ ਹੋਈ ਆ। ਬਹੁਤ ਖੁਸ਼ੀਆਂ ਨਾਲ ਲੋਕਾਂ ਨੇ ਸ਼ਰਧਾ ਭਾਵਨਾ ਨਾਲ ਮੱਥਾ ਟੇਕ ਕੇ ਕੱਲ੍ਹ ਬਾਬਾ ਫਰੀਦ ਜੀ ਤੋਂ ਆਸ਼ੀਰਵਾਦ ਲੈ ਕੇ ਸੰਗਤ ਇੱਥੋਂ ਗਈ ਆ। ਚਲੋ, ਮਾਰਕੀਟ ਲੱਗੀ ਸੀਗੀ, ਸ਼ਾਪਿੰਗ ਕਰਦੇ, ਇੱਥੇ ਪਲਾਸਟਿਕ ਬਹੁਤ ਖਿੱਲਰ ਗਈ ਸੀਗੀ, ਕੂੜਾ ਲੰਗਰਾਂ ਦਾ, ਪਲਾਸਟਿਕ ਵੇਸਟ, ਉਹ ਸਾਰੇ ਲਈ ਅਸੀਂ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਇੱਥੇ ਸਾਡੇ ਮਾਈ ਗੋੜੀ ਸਾਹਿਬ ਦੀ ਪੰਚਾਇਤ ਸਾਰਿਆਂ ਨੇ ਇਹ ਅਸੀਂ ਤਹੱਈਆ ਕੀਤਾ ਸੀ ਕਿ ਇੱਥੋਂ ਦੀ ਸਾਰੀ ਸਫਾਈ ਅਸੀਂ ਖੁਦ ਆਪ ਕਰਾਂਗੇ। ਕਮੇਟੀ ਦੇ ਅੰਦਰਲਾ ਏਰੀਆ ਕੱਲ੍ਹ ਕਮੇਟੀ ਦੇ ਮੁਲਾਜ਼ਮ ਕਰ ਰਹੇ ਆ, ਇੱਧਰਲਾ ਏਰੀਆ ਅਸੀਂ ਕਰ ਰਹੇ ਹਾਂ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ, ਕਿਉਂਕਿ ਇੱਥੇ ਮਤਲਬ ਦਿਹਾਤੀ ਏਰੀਆ ਹੋਣ ਕਰਕੇ ਸਾਰਾ ਸਾਫ਼ ਸਫਾਈ ਦਾ ਜਾਂ ਹੋਰ ਪ੍ਰਬੰਧ ਜਿਹੜੇ ਰਹਿ ਜਾਂਦੇ ਸੀਗੇ। ਇਸ ਵਾਰ ਕੋਸ਼ਿਸ਼ ਕੀਤੀ ਸੀ, ਚਲੋ ਕੁਝ ਕਾਰਨਾਂ ਕਰਕੇ ਕਈ ਲੋਕਾਂ ਨੇ ਆਪਦੀ TRP ਵਧਾਉਣ ਲਈ 100 ਤਰ੍ਹਾਂ ਦੇ ਉਂਗਲਾਂ ਚੱਕੀਆਂ। ਫਿਰ ਅਸੀਂ ਤਹੱਈਆ ਕੀਤਾ ਕਿ ਅਸੀਂ ਉਹਨਾਂ ਦਾ ਸਾਥ ਦੇਵਾਂਗੇ, ਅਸੀਂ ਨਾਲ ਲੱਗਾਂਗੇ। ਅਸੀਂ ਆਪ ਇਹ ਬੀੜਾ ਚੁੱਕਿਆ ਕਿ ਅਸੀਂ ਸਫਾਈ ਖੁਦ ਤੁਹਾਡੇ ਨਾਲ ਲੱਗ ਕੇ ਕਰਾਂਗੇ। ਜੋ ਵੀ ਇੱਥੇ ਮਾਈ ਗੋੜੀ ਦੇ ਵਿੱਚ ਵਿਕਾਸ ਦੇ ਕੰਮ ਚੱਲ ਰਹੇ ਆ ਜਾਂ ਜੋ ਸਾਰਾ ਕੁਝ ਚੱਲ ਰਿਹਾ, ਸਾਡੀ ਟੀਮ ਸਾਰੀ, ਇਹਨਾਂ ਦਾ ਸਿਹਰਾ ਜਾਂਦਾ, ਨਾਲ ਲੱਗਦੇ ਨੇ ਮੇਰੇ, ਔਖੇ ਸੌਖੇ ਟਾਈਮ ਨਾਲ ਖੜ੍ਹਦੇ ਨੇ। ਬਾਕੀ ਸਾਡੀ ਪਾਰਟੀ ਸਾਰੇ ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਜੋ ਲੋਕਾਂ ਦਾ ਹਾਲ ਮੰਦੜਾ ਹੋਇਆ, ਉੱਥੇ ਵੀ ਅਸੀਂ ਉਹਨਾਂ ਦੇ ਨਾਲ ਸਾਡੇ ਮੰਤਰੀ, MLA, ਸਾਡੇ ਵਰਕਰ ਸਕੂਲਾਂ ਦੀ, ਹਸਪਤਾਲਾਂ ਦੀ, ਘਰਾਂ ਦੀ, ਲੋਕਾਂ ਦੇ ਸਫਾਈ ਜਾ ਕੇ ਨਾਲ ਕਰ ਰਹੇ ਹਾਂ, ਕਿਉਂਕਿ ਇੱਥੇ ਅਸੀਂ ਇੱਕ ਸੁਨੇਹਾ ਦਿੱਤਾ ਸੀ, ਇਸ ਪਾਰਟੀ ਦੇ ਵਿੱਚ ਹਰ ਪਾਸਿਓਂ ਹਰ ਵਰਗ ਦੇ ਲੋਕ ਆਏ ਆ। ਇੱਕ ਸਾਡਾ ਮੇਨ ਮਕਸਦ ਇਹ ਹੈ ਕਿ ਸਦਭਾਵਨਾ ਕਾਇਮ ਕਰਨੀ ਲੋਕਾਂ ਦੇ ਵਿੱਚ, ਪਿਆਰ ਕਾਇਮ ਕਰਨਾ। ਜਿੱਦਾਂ ਅੱਜ ਇਕੱਠੇ ਹੋਏ ਆ ਸਾਰਿਆਂ ਦੇ ਵਿੱਚ, ਹਨਾ, ਮੇਲ ਮਿਲਾਪ ਹੁੰਦਾ, ਪਿਆਰ ਵੱਧਦਾ। ਇਹ ਇੱਕ ਤਾਂ ਸੇਵਾ ਨਾਲ ਦਿਲ ਨੂੰ ਸੰਤੁਸ਼ਟੀ ਆਉਂਦੀ ਆ, ਦੂਜਾ ਨਾਲ ਸੰਗਤ ਦੇ ਦਰਸ਼ਨ ਹੋ ਜਾਂਦੇ ਆ, ਸਾਰਿਆਂ ਨਾਲ ਗੱਲਬਾਤ ਹੋ ਜਾਂਦੀ ਆ, ਪਿਆਰ, ਇਕੱਠੇ ਲੰਗਰ ਛਕਦੇ, ਇਕੱਠੇ ਬਹਿੰਦੇ ਆ, ਪ੍ਰੇਮ ਵੱਧਦਾ। ਮੇਨ ਮਕਸਦ ਆ। ਬਾਕੀ ਮਾਨਸਿਕ ਸ਼ਾਂਤੀ ਲਈ ਆ, ਜਿਸ ਨੇ ਸੇਵਾ ਕਰਨੀ ਉਹਨੇ, ਉਹਦੀ ਸ਼ਰਧਾ ਹੈ ਨਾ।